ਪਾਕਿਸਤਾਨੀ ਅੱਜ ਤੋਂ ਕਾਫੀ ਚਿਰ ਪਹਿਲਾਂ, ਲੰਮੇ ਸਮੇਂ ਤੋਂ ਜਿਉਂ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ ਹੀ ਇਹ ਕੰਮ ਚੱਲਦਾ ਆ ਰਿਹਾ। ਕਦੀ ਕਿਤੇ, ਕਦੀ ਕਿਤੇ ਇੱਦਾਂ ਦੀਆਂ ਘਿਨਾਉਣੀ ਹਰਕਤਾਂ ਕਰਦੇ ਰਹਿੰਦੇ ਨੇ। ਜੰਗ ਕੋਈ ਵੀ ਦੇਸ਼ ਨਹੀਂ ਚਾਹੁੰਦਾ। ਚੰਗੀ ਬੁੱਧੀਜੀਵੀ ਸੋਚ ਰੱਖਣ ਵਾਲਾ ਦੇਸ਼, ਤਰੱਕੀ ਕਰਨ ਵਾਲਾ ਦੇਸ਼ ਕਦੀ ਜੰਗ ਨਹੀਂ ਚਾਹੁੰਦਾ। ਜਦੋਂ ਕੋਈ ਬਾਰ-ਬਾਰ ਹੀ ਤੁਹਾਡੇ ਆ ਕੇ ਗਲ ਨੂੰ ਪਈ ਜਾਵੇ ਤਾਂ ਫਿਰ ਬੰਦਾ ਉਹਦੇ 'ਤੇ ਦੱਸੋ ਕੀ ਕਰੇ? ਪਾਕਿਸਤਾਨ ਅੱਜ ਦੀ ਡੇਟ 'ਚ ਕਿੱਥੇ ਦਾ ਕਿੱਥੇ ਪਹੁੰਚ ਗਿਆ। ਉਹ ਜਦੋਂ ਤੁਹਾਡੇ ਨਾਲ ਕੋਈ ਕੰਟਰੀਆਂ ਲੱਗਦੀਆਂ ਹੁੰਦੀਆਂ ਨੇ, ਬਰਦਾਸ਼ਤ ਨਹੀਂ ਕਰਦੀਆਂ। ਤੇ ਜੰਗ ਦਾ ਆਗਾਜ਼ ਅਸੀਂ ਅੱਜ ਵੀ ਨਹੀਂ ਕਰਦੇ। ਇਹ ਨਾ ਇੱਦਾਂ ਦੇ ਹਾਲਾਤ ਪੈਦਾ ਕਰਨ ਕਿ ਸਾਨੂੰ ਇਹ ਕੰਟਰੀ ਨੂੰ ਜਾਂ ਸਾਡੀ ਆਰਮੀ ਨੂੰ ਇਹ ਸਟੈਪ ਚੁੱਕਣਾ ਪਵੇ। ਦੇਖੋ, ਪਾਕਿਸਤਾਨ ਦਾ ਸ਼ੁਰੂ ਤੋਂ ਕੰਮ ਆ ਕਿ ਅੱਤਵਾਦੀਆਂ ਨੂੰ ਪਨਾਹ ਦੇਣੀ। ਜਿਨ੍ਹਾਂ ਨੇ ਤਾਂ ਦੇਖੀ ਆ, ਚਲੋ ਅਸੀਂ ਵੀ ਛੋਟੇ ਹਾਂ, ਅਸੀਂ ਵੀ ਇਹ ਚੀਜ਼ਾਂ ਦੇਖੀਆਂ ਨਹੀਂ, ਪਰ ਜੋ ਪੜ੍ਹੀਆਂ ਨੇ, ਜੋ ਉਹ ਵਾਕਿਏ ਸੁਣੇ ਨੇ, ਇਹ ਬੜੀਆਂ ਮਾੜੀਆਂ ਚੀਜ਼ਾਂ ਨੇ। ਦੇਸ਼ ਬਹੁਤ ਪਿੱਛੇ ਚਲੇ ਜਾਂਦਾ। ਅਸੀਂ ਨਹੀਂ ਚਾਹੁੰਦੇ ਕਿ ਇਹ ਕੰਮ ਚੱਲੇ।
ਤੁਸੀਂ ਦੇਖ ਰਹੇ ਹੋ ਸਮਰ ਨਿਊਜ਼ ਔਰ ਮੈਂ ਜਸਪਾਲ ਸ਼ਰਮਾ। ਪਿਛਲੇ ਦਿਨੀਂ ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਜਿਹੜਾ ਅੱਤਵਾਦੀ ਹਮਲਾ ਹੋਇਆ ਸੀ, ਜਿਹਦੇ ਵਿੱਚ ਸਾਡੇ 27 ਜਿਹੜੇ ਨੌਜਵਾਨ ਜਿਨ੍ਹਾਂ ਨੂੰ ਕਿ ਅੱਤਵਾਦੀਆਂ ਵੱਲੋਂ ਮਾਰ ਦਿੱਤਾ ਗਿਆ ਸੀ, ਉਦੋਂ ਤੋਂ ਹੀ ਸਾਡੇ ਹਿੰਦੁਸਤਾਨ ਔਰ ਪਾਕਿਸਤਾਨ ਦੇ ਦੋਵਾਂ ਦੇਸ਼ਾਂ ਦੇ ਵਿੱਚ ਬੜੀ ਕੜਵਾਹਟ ਚੱਲਣ ਡਈ ਸੀ, ਇੱਕ ਸ਼ਬਦੀ ਜੰਗ ਚੱਲ ਰਹੀ ਸੀ ਔਰ ਜਿਸ ਦਾ ਬਦਲਾ ਸਾਡੇ ਹਿੰਦੁਸਤਾਨ ਨੇ ਰਾਤੀਂ, ਜਿਹੜੀ ਕਿ ਬੀਤੀ ਰਾਤ ਉਹਨਾਂ 'ਤੇ ਅੱਤਵਾਦੀ ਟਿਕਾਣਿਆਂ 'ਤੇ ਹਮਲਾ ਕਰਕੇ ਸਾਡੇ ਹਿੰਦੁਸਤਾਨ ਨੇ ਉਹਨਾਂ 27 ਜਵਾਨਾਂ ਦਾ ਜਿਹੜਾ ਬਦਲਾ ਲਿਆ। ਇਸ ਸੰਬੰਧ ਵਿੱਚ ਸਾਡੇ ਕੋਲ ਸਾਡੇ ਜੰਡਿਆਲਾ ਗੁਰੂ ਦੇ ਉੱਘੇ ਸਮਾਜ ਸੇਵੀ Paras Jandiala ਜੀ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਵਿਸ਼ੇ 'ਤੇ ਕਿ ਕਿਸ ਤਰ੍ਹਾਂ ਵੇਖਦੇ ਜੇ ਜਿਹੜਾ ਇਹ ਸਾਡੇ ਦੇਸ਼ ਨੇ ਬਦਲਾ ਲਿਆ, ਕੀ ਵੇਖਦੇ ਜੇ ਇਹਨੂੰ? ਹਾਂਜੀ ਪਾਰਸ ਜੀ, ਸਭ ਤੋਂ ਪਹਿਲਾਂ ਤੁਹਾਡਾ ਸਮਰ ਨਿਊਜ਼ 'ਤੇ ਬਹੁਤ ਬਹੁਤ ਸਵਾਗਤ ਹੈ ਜੀ।
ਪਹਿਲਾਂ ਤੇ ਸਮਰ ਨਿਊਜ਼ ਨੂੰ ਦੇਖਦੇ ਹੋਏ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਜੇ ਗੱਲ ਕਰਦੇ ਹੋ ਤੁਸੀਂ ਪਿੱਛੇ ਜੋ ਸਾਡੇ ਨੌਜਵਾਨ, ਸਾਡੇ ਵੀਰ, ਉੱਥੇ ਜਿਹੜਾ ਸ਼ਰਮਨਾਕ ਘਟਨਾ ਵਾਪਰੀ ਪਹਿਲਗਾਮ ਦੇ ਵਿੱਚ, ਉਹ ਬੜੀ ਨਿੰਦਣਯੋਗ ਹੈ। ਔਰ ਹਰ ਬੁੱਧੀਜੀਵੀ, ਹਰ ਇਨਸਾਨ ਦੇ ਮਨ ਦੇ ਵਿੱਚ ਉਸ ਪ੍ਰਤੀ ਦੁੱਖ, ਔਰ ਦੂਜੀਆਂ ਕੰਟਰੀਆਂ ਨੇ ਵੀ ਇਸ ਚੀਜ਼ ਨੂੰ ਬੜਾ ਮਾੜਾ ਕਿਹਾ ਕਿ ਇਹ ਮਾੜਾ ਕੰਮ ਹੋਇਆ। ਔਰ ਇਹ ਪਹਿਲੀ ਵਾਰ ਨਹੀਂ ਹੋਇਆ। ਪਾਕਿਸਤਾਨੀ ਅੱਜ ਤੋਂ ਕਾਫੀ ਚਿਰ ਪਹਿਲਾਂ, ਲੰਮੇ ਸਮੇਂ ਤੋਂ ਜਿਉਂ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ ਹੀ ਇਹ ਕੰਮ ਚੱਲਦਾ ਆ ਰਿਹਾ। ਕਦੀ ਕਿਤੇ, ਕਦੀ ਕਿਤੇ ਇੱਦਾਂ ਦੀਆਂ ਘਿਨਾਉਣੀ ਹਰਕਤਾਂ ਉਹ ਕਰਦੇ ਰਹਿੰਦੇ ਨੇ। ਇਹਨੂੰ ਰੋਕਣ ਲਈ ਜੋ ਇਸ ਵਾਰ ਦੇਸ਼ ਨੇ ਜਵਾਬ ਦਿੱਤਾ ਜਾਂ ਦੇਸ਼ ਦੀ ਆਰਮੀ ਨੇ, ਉਹ ਬੜਾ ਮਾਣ ਮਹਿਸੂਸ ਹੁੰਦਾ ਕਿ ਜਦੋਂ ਕੋਈ ਬੰਦਾ ਚੀਫ ਏਅਰ ਮਾਰਸ਼ਲ ਅਮਨਪ੍ਰੀਤ ਸਿੰਘ ਨੇ, ਜਿਨ੍ਹਾਂ ਆਪਰੇਸ਼ਨ ਸਾਰਾ ਕੱਲ੍ਹ ਇਹ ਕੀਤਾ ਰਾਤ ਨੂੰ ਪਾਕਿਸਤਾਨ ਦੇ ਵਿੱਚ, ਜੋ ਅੱਤਵਾਦੀ ਟਿਕਾਣੇ ਨੇ ਵੱਖੋ ਵੱਖ ਜਿਹੜੇ ਢਹਿ ਢੇਰੀ ਕੀਤੇ ਨੇ ਜਾਂ ਖਤਮ ਕੀਤੇ ਨੇ, ਜੰਗ ਕੋਈ ਵੀ ਦੇਸ਼ ਨਹੀਂ ਚਾਹੁੰਦਾ। ਚੰਗੀ ਬੁੱਧੀਜੀਵੀ ਸੋਚ ਰੱਖਣ ਵਾਲਾ ਦੇਸ਼, ਤਰੱਕੀ ਕਰਨ ਵਾਲਾ ਦੇਸ਼ ਕਦੀ ਜੰਗ ਨਹੀਂ ਚਾਹੁੰਦਾ। ਜਦੋਂ ਕੋਈ ਬਾਰ-ਬਾਰ ਹੀ ਤੁਹਾਡੇ ਆ ਕੇ ਗਲ ਨੂੰ ਪਈ ਜਾਵੇ ਤਾਂ ਫਿਰ ਬੰਦਾ ਉਹਦੇ 'ਤੇ ਦੱਸੋ ਕੀ ਕਰੂਗਾ? ਔਰ ਮੈਂ ਵਧਾਈ ਦਿੰਦਾ ਆਰਮੀ ਨੂੰ, ਇੰਡੀਅਨ ਆਰਮੀ ਸਾਰੀ ਨੂੰ, ਕਿ ਜਿਹੜਾ ਕੱਲ੍ਹ ਇਹਨਾਂ ਨੇ ਜੋ ਇਹ ਆਪਰੇਸ਼ਨ ਕੀਤਾ, ਅਸੀਂ ਉਹਨਾਂ ਨੂੰ ਸਮਰਥਿਤ ਵੀ ਕਰਦੇ ਹਾਂ ਔਰ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਉੱਥੇ ਵਧਾਈ ਦੇ ਪਾਤਰ ਵੀ ਨੇ। ਪਰ ਇੱਕ ਗੱਲ ਮੈਂ ਬਾਰ-ਬਾਰ ਫਿਰ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਅਸੀਂ ਜੰਗ ਕੋਈ ਵੀ ਦੇਸ਼ ਨਹੀਂ ਚਾਹੁੰਦਾ। ਇਹ ਪਾਕਿਸਤਾਨ ਨੂੰ ਵੀ ਰੁਕਣਾ ਚਾਹੀਦਾ। ਤੁਸੀਂ ਆਪਦੇ ਅਮਨ ਸ਼ਾਂਤੀ ਨਾਲ ਆਪਦੇ ਦੇਸ਼ ਦੀ ਤਰੱਕੀ ਕਰੋ। ਔਰ ਹਿੰਦੁਸਤਾਨ ਅੱਜ ਦੀ ਡੇਟ 'ਚ ਕਿੱਥੇ ਦਾ ਕਿੱਥੇ ਪਹੁੰਚ ਗਿਆ। ਉਹ ਜਦੋਂ ਤੁਹਾਡੇ ਨਾਲ ਕੋਈ ਕੰਟਰੀਆਂ ਲੱਗਦੀਆਂ ਹੁੰਦੀਆਂ ਨੇ, ਬਰਦਾਸ਼ਤ ਨਹੀਂ ਕਰਦੀਆਂ। ਅਤੇ ਜੰਗ ਦਾ ਆਗਾਜ਼ ਅਸੀਂ ਅੱਜ ਵੀ ਨਹੀਂ ਕਰਦੇ। ਇਹ ਨਾ ਇੱਦਾਂ ਦੇ ਹਾਲਾਤ ਪੈਦਾ ਕਰਨ ਕਿ ਸਾਨੂੰ ਇਹ ਕੰਟਰੀ ਨੂੰ ਜਾਂ ਸਾਡੀ ਆਰਮੀ ਨੂੰ ਇਹ ਸਟੈਪ ਚੁੱਕਣਾ ਪਵੇ, ਅਤੇ ਮਾੜਾ ਗੱਲ ਆ ਜੀ। ਮੈਂ ਇਹਦੀ ਨਿੰਦਿਆ ਵੀ ਕਰਦਾ ਅਤੇ ਉੱਥੇ ਆਪਦੇ ਜੋ ਕੱਲ੍ਹ ਆਰਮੀ ਨੇ ਆਪਰੇਸ਼ਨ ਕੀਤਾ, ਉਹਨਾਂ ਨੂੰ ਮੈਂ ਵਧਾਈ ਵੀ ਦਿੰਦਾ ਕਿ ਇਹ ਬਹੁਤ ਵਧੀਆ ਤੁਸੀਂ ਵਾਪਸੀ ਜਵਾਬ ਦਿੱਤਾ। ਉਹਨਾਂ 27 ਲੋਕ ਜਿਹੜੇ ਬੇਕਸੂਰ ਮਾਰੇ ਗਏ, ਉਹਨਾਂ ਦੀ ਆਤਮਾ ਨੂੰ ਕੱਲ੍ਹ ਰਾਤ ਸ਼ਾਂਤੀ ਮਿਲੀ ਹੋਊਗੀ। ਮੈਂ ਇਹ ਮਹਿਸੂਸ ਕਰਦਾ। ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਦੇਖਿਓ ਕਿ ਉਹਨਾਂ 'ਤੇ ਕੀ ਬੀਤ ਰਹੀ ਹੈ।
ਪਾਰਸ ਜੀ, ਵੇਖੋ, ਆਪਣੇ ਇੰਡੀਆ ਦੀ ਆਰਮੀ ਨੇ ਉਹਨਾਂ ਦੇ ਅੱਤਵਾਦੀ ਟਿਕਾਣਿਆਂ 'ਤੇ ਹਮਲਾ ਕੀਤਾ, ਨਾ ਕਿ ਉਹਨਾਂ ਦੇ ਦੇਸ਼ 'ਤੇ ਹਮਲਾ ਕੀਤਾ ਹੈ, ਨਾ ਕਿਸੇ ਨਾਗਰਿਕਾਂ 'ਤੇ ਉਹਨਾਂ ਨੇ ਕੀਤਾ, ਨਾ ਉਹਨਾਂ ਦੀ ਆਰਮੀ 'ਤੇ ਕੀਤਾ ਵਾ। ਉਹਨਾਂ ਦੇ ਜਿਹੜੇ ਅੱਤਵਾਦੀਆਂ ਦੇ ਟਿਕਾਣੇ ਸੀ, ਉੱਤੇ ਹਮਲਾ ਕੀਤਾ। ਹੁਣ ਜੇਕਰ ਪਾਕਿਸਤਾਨ ਕੋਈ ਅੱਗਿਓਂ ਕਾਰਵਾਈ ਕਰਦਾ ਤਾਂ ਉਹਨੂੰ ਕਿਸ ਤਰ੍ਹਾਂ ਵੇਖਦੇ ਜੀ?
ਦੇਖੋ, ਪਾਕਿਸਤਾਨ ਦਾ ਸ਼ੁਰੂ ਤੋਂ ਕੰਮ ਆ ਕਿ ਅੱਤਵਾਦੀਆਂ ਨੂੰ ਪਨਾਹ ਦੇਣੀ। ਤੁਸੀਂ ਪਿੱਛੇ ਦੇਖਿਆ ਹੋਣਾ ਅਮਰੀਕਾ ਦੇ ਵਿੱਚ ਜਦੋਂ ਬਿਲਡਿੰਗ 'ਤੇ ਅਟੈਕ ਹੋਇਆ ਸੀ, ਉਹ ਵੀ ਤਾਂ ਅਮਰੀਕਾ ਵਾਲਿਆਂ ਨੇ ਪਾਕਿਸਤਾਨ 'ਚ ਵੜ ਕੇ ਮਾਰਿਆ ਸੀ ਨਾ, ਉੱਥੋਂ ਹੀ ਨਿਕਲਿਆ ਸੀ ਨਾ ਉਹ ਬੰਦਾ ਜਿਹੜਾ ਉਹ ਟੈਰਰਿਸਟ ਅੱਤਵਾਦੀ ਸੀ। ਅਤੇ ਇੱਦਾਂ ਹੀ ਜਿਹੜੇ ਸਾਡੇ ਇੱਥੇ ਨੌਜਵਾਨਾਂ ਨੂੰ ਮਾਰ ਕੇ ਗਏ ਨੇ, ਬੱਚਿਆਂ ਨੂੰ, ਉਹ ਉੱਥੇ ਬੈਠੇ ਹੋਏ ਸੀ। ਇਹ ਤਾਂ ਪਾਕਿਸਤਾਨ ਦਾ ਸ਼ੁਰੂ ਤੋਂ ਕੰਮ ਆ, ਬੈਕ 'ਤੇ ਆਪ ਖੜ੍ਹੇ ਹੁੰਦੇ ਨੇ, ਅੱਗੇ ਉਹਨਾਂ ਨੂੰ ਲਾਇਆ ਹੁੰਦਾ। ਜੇ ਇੱਦਾਂ ਦਾ ਕੰਮ ਕਰਨਗੇ ਤਾਂ ਉਹਦਾ ਫਿਰ ਨਤੀਜਾ ਬਹੁਤ ਮਾੜਾ ਨਿਕਲੂਗਾ। ਉਹ ਤੁਸੀਂ ਦੇਖ ਹੀ ਰਹੇ ਹੋ, ਦੇਸ਼ ਪੂਰੇ ਪੈਰਾਂ ਭਾਰ ਖੜ੍ਹਾ ਹੋ ਗਿਆ। ਆਵਾਮ ਦੀ ਜੋ ਆਵਾਜ਼ ਆ, ਪਬਲਿਕ ਦੀ ਜੋ ਸੋਚ ਆ, ਉਹ ਕਹਿ ਰਹੀ ਹੈ ਕਿ ਇਹਨਾਂ ਨੂੰ ਇਸ ਵਾਰ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ। ਪਰ ਮੇਰੇ ਸੋਚ ਮੁਤਾਬਕ ਜੇ ਇਹ ਚੀਜ਼ ਰੁਕਦੀ ਆ ਤਾਂ ਬੜੀ ਚੰਗੀ ਗੱਲ ਆ। ਜੰਗ ਜਿਨ੍ਹਾਂ ਨੇ ਤਾਂ ਦੇਖੀ ਆ, ਚਲੋ ਅਸੀਂ ਵੀ ਛੋਟੇ ਹਾਂ, ਅਸੀਂ ਵੀ ਇਹ ਚੀਜ਼ਾਂ ਦੇਖੀਆਂ ਨਹੀਂ, ਪਰ ਜੋ ਪੜ੍ਹੀਆਂ ਨੇ, ਜੋ ਉਹ ਵਾਕਿਏ ਸੁਣੇ ਨੇ, ਇਹ ਬੜੀਆਂ ਮਾੜੀਆਂ ਚੀਜ਼ਾਂ ਨੇ। ਦੇਸ਼ ਬਹੁਤ ਪਿੱਛੇ ਚਲੇ ਜਾਂਦਾ। ਅਸੀਂ ਨਹੀਂ ਚਾਹੁੰਦੇ ਕਿ ਇਹ ਕੰਮ ਚੱਲੇ, ਪਰ ਫਿਰ ਵੀ ਜੇ ਕੋਈ ਬਾਰ-ਬਾਰ ਤੁਹਾਨੂੰ ਉਕਸਾ ਰਿਹਾ ਜਾਂ ਤੁਹਾਡਾ ਕੋਈ ਨੁਕਸਾਨ ਕਰ ਰਿਹਾ, ਫਿਰ ਤਾਂ ਅਸੀਂ ਦੇਸ਼ ਦੀ ਆਰਮੀ ਦੇ ਨਾਲ ਹਾਂ ਜੀ, ਉਹਨਾਂ ਦੀ ਸੋਚ ਦੇ ਨਾਲ ਸਹਿਮਤ ਹਾਂ। ਜੋ ਉਹਨਾਂ ਕੱਲ੍ਹ ਸਟੈਪ ਲਿਆ, ਤਗੜੇ ਹੋ ਕੇ ਅਸੀਂ ਉਹਨਾਂ ਦੀ ਸਮਰਥਨ ਕਰਦੇ ਹਾਂ। ਅਗਾਂਹ ਵੀ ਜੇ ਕੁਛ ਇੱਦਾਂ ਦਾ ਹੁੰਦਾ ਤਾਂ ਨਾਲ ਖੜ੍ਹੇ ਹਾਂ, ਸਾਰੀ ਆਵਾਮ ਉਹਨਾਂ ਦੇ ਨਾਲ ਆ।
ਜੀ, ਆਪਣੇ ਪੰਜਾਬੀ ਜਿਹੜੇ ਸ਼ੁਰੂ ਤੋਂ ਹੀ ਬਹਾਦਰੀ ਦੇ ਵਿੱਚ ਇਹਨਾਂ ਦਾ ਨਾਮ ਆ। ਜੇਕਰ ਸਾਡੀ ਹਿੰਦੁਸਤਾਨ ਦੀ ਪਾਕਿਸਤਾਨ ਦੀ ਜੰਗ ਹੁੰਦੀ ਤੇ ਸਾਡੇ ਪੰਜਾਬੀ ਜਿਹੜੇ ਆ, ਉਹ ਕਿਸ ਤਰ੍ਹਾਂ ਦਾ ਉਹਨਾਂ ਦਾ ਰੋਲ ਹੋਊ ਵਿੱਚ?
ਦੇਖੋ, ਮੈਨੂੰ ਬੜੀ ਖੁਸ਼ੀ ਹੋਈ, ਜਿਹੜੇ ਚੀਫ ਏਅਰ ਮਾਰਸ਼ਲ ਨੇ ਅਮਨਪ੍ਰੀਤ ਸਿੰਘ ਨੇ, ਉਹਨਾਂ ਦੇ ਪਿੱਛੇ ਸਿੰਘ ਲੱਗਦਾ, ਉਹ ਸਰਦਾਰ ਨੇ। ਔਰ ਮੈਂ ਵੀ ਇੱਕ ਸਰਦਾਰ ਹੋਣ ਨਾਤੇ ਮੈਂ ਬੜਾ ਮਾਣ ਮਹਿਸੂਸ ਕਰਦਾ ਕਿ ਇਹ ਜਿਹੜੀ ਸੇਵਾ ਸਾਡੇ ਇੱਕ ਸਰਦਾਰ ਭਰਾ ਦੇ ਲੇਖੇ ਆਈ ਹੈ, ਅਸੀਂ ਇਹ ਚੀਜ਼ ਨੂੰ ਸੇਵਾ ਹੀ ਮੰਨਦੇ ਹਾਂ। ਅਤੇ ਬੜੀ ਖੁਸ਼ੀ ਵਾਲੀ ਵੀ ਗੱਲ ਹੈ ਕਿ ਇਹ ਸਾਰਾ ਓਪਰੇਸ਼ਨ ਸਾਡੇ ਇੱਕ ਸਿੱਖ ਭਰਾ ਨੇ ਇਹਨੂੰ ਕੀਤਾ ਔਰ ਬੜਾ ਸਕਸੈਸਫੁਲੀ ਔਰ ਵਧੀਆ ਕੀਤਾ, ਬੜੇ ਮਾਣ ਵਾਲੀ ਗੱਲ ਆ। ਪਰ ਗੱਲ ਫਿਰ ਉੱਥੇ ਆ ਜਾਂਦੀ ਹੈ, ਸਿੱਖਾਂ ਦਾ ਜਿਹੜਾ ਕਰਤੱਵ ਆ ਉਹ ਹੈਗਾ ਸ਼ਾਂਤੀ ਦਾ ਪ੍ਰਤੀਕ ਆ, ਸਭ ਦਾ ਸਤਿਕਾਰ ਕਰਨਾ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣਾ ਔਰ ਕਿਸੇ ਬੇਕਸੂਰ ਨੂੰ ਨਾ ਮਾਰਨਾ। ਪਰ ਜਦੋਂ ਦੋ ਦੇਸ਼ਾਂ ਦੇ ਵਿੱਚ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਆ, ਉੱਥੇ ਫਿਰ ਤੁਹਾਨੂੰ ਇਹ ਚੀਜ਼ਾਂ ਤੋਂ ਉੱਪਰ ਉੱਠ ਕੇ ਚੱਲਣਾ ਪੈਂਦਾ, ਕਿਉਂਕਿ ਉੱਥੇ ਮਸਲਾ ਆ ਜਾਂਦਾ ਆਪਣੀ ਹੋਂਦ ਦਾ, ਆਪਣੀ ਦੇਸ਼ ਦੀ, ਆਪਣੀ ਸ਼ਾਨ ਦਾ। ਔਰ ਮੈਂ ਮੋਦੀ ਸਾਹਿਬ ਦਾ ਧੰਨਵਾਦ ਕਰਦਾ, ਉਹਨਾਂ ਨੇ ਯਕੀਨ ਕੀਤਾ ਸਾਡੇ ਸਿੱਖ ਭਰਾ 'ਤੇ ਕਿ ਇਹ ਟਾਰਗੇਟ ਉਹਨਾਂ ਨੂੰ ਦਿੱਤਾ ਔਰ ਉਹਨਾਂ ਨੇ ਬੇਖੂਬੀ ਨਾਲ ਬਹੁਤ ਵਧੀਆ ਨਿਭਾਇਆ। ਔਰ ਅੱਜ ਤੋਂ ਪਿੱਛੇ ਵੀ ਤੁਸੀਂ ਜੰਗਾਂ ਦੇ ਵਿੱਚ ਚੱਲ ਜਾਓ, ਤੁਸੀਂ ਇਤਿਹਾਸ ਖੋਲ੍ਹ ਕੇ ਦੇਖ ਲਓ, ਇਹ ਸਰਦਾਰਾਂ ਦਾ ਹੀ ਸਭ ਕੀਤਾ ਕਰਾਇਆ, ਉਹਨਾਂ ਦੀ ਦੇਣ ਆ, ਹੈ ਨਾ। ਸਾਨੂੰ ਮਾਣ ਆ ਆਪਣੇ ਸਿੱਖਾਂ ਭਰਾਵਾਂ 'ਤੇ, ਪੰਜਾਬੀਆਂ 'ਤੇ। ਜੇ ਤੁਸੀਂ ਦੇਸ਼ ਆਜ਼ਾਦ ਦੀ ਗੱਲ ਕਰ ਲਓ ਤਾਂ ਸਭ ਤੋਂ ਵੱਡਾ ਹਿੱਸਾ ਪੰਜਾਬੀਆਂ ਦਾ, ਕੁਰਬਾਨੀਆਂ ਪੰਜਾਬੀਆਂ ਦੀਆਂ, ਸ਼ਹਾਦਤਾਂ ਪੰਜਾਬੀਆਂ ਦੀਆਂ। ਅਤੇ ਜੇ ਤੁਸੀਂ ਹੁਣ ਅੱਜ ਦੀ ਗੱਲ ਕਰ ਲਓ 2025 ਦੀ, ਤਾਂ ਅੱਜ ਵੀ ਤੁਸੀਂ ਦੇਖ ਲਓ ਜਿਹੜੇ ਏਅਰ ਚੀਫ ਨੇ ਉਹ ਸਿੰਘ ਸਾਹਿਬ ਨੇ, ਅਤੇ ਬੜੀ ਖੁਸ਼ੀ ਵਾਲੀ ਗੱਲ ਆ ਜੀ।
ਜੇਕਰ ਆਪਾਂ ਦੋਵਾਂ ਦੇਸ਼ਾਂ ਦੇ ਆਵਾਮ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਆਵਾਮ ਨਹੀਂ ਚਾਹੁੰਦਾ, ਨਾ ਸਾਡੇ ਹਿੰਦੁਸਤਾਨ ਦਾ ਨਾ ਚਾਹੁੰਦਾ ਔਰ ਨਾ ਹੀ ਪਾਕਿਸਤਾਨ ਦਾ ਆਵਾਮ ਚਾਹੁੰਦਾ ਕਿ ਜੰਗ ਲੱਗੇ।
ਦੇਖੋ, ਆਵਾਮ ਨਹੀਂ ਚਾਹੁੰਦੀ, ਅਸੀਂ ਵੀ ਨਹੀਂ ਚਾਹੁੰਦੇ। ਮੈਂ ਤੁਹਾਡੇ ਮਾਧਿਅਮ ਰਾਹੀਂ, ਅਸੀਂ ਕਿਹੜਾ ਚਾਹੁੰਦੇ ਹਾਂ ਜੀ, ਜੰਗ ਤਾਂ ਹੋਣੀ ਨਹੀਂ ਚਾਹੀਦੀ। ਜੰਗ ਵਰਗਾ ਸ਼ਬਦ ਹੀ ਮਾੜਾ, ਇਹ ਤਾਂ ਇੱਕ ਜ਼ਬਾਨ 'ਤੇ ਲੈਣਾ ਕਿ ਜੰਗ ਲੱਗ ਜਾਵੇ, ਇਹ ਤਾਂ ਸ਼ਬਦ ਹੀ ਮਾੜਾ। ਤੋਬਾ ਤੋਬਾ ਕਰਨੀ ਚਾਹੀਦੀ, ਗੁਰੂ ਦਾ ਨਾਂ ਲਓ। ਅਸੀਂ ਤਾਂ ਦਿਨ ਸ਼ਾਮ ਰਾਤ ਦਿਨੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਹ ਜੰਗ ਬਿਲਕੁਲ ਨਾ ਲੱਗੇ। ਜਿਨ੍ਹਾਂ ਦੀ ਸੋਚ ਮਾੜੀ ਆ, ਪਰਮਾਤਮਾ ਉਹਨਾਂ ਨੂੰ ਚੰਗੀ ਬੁੱਧੀ ਸੁਮੱਤ ਬਖਸ਼ੇ ਕਿ ਉਹ ਇਹ ਚੀਜ਼ਾਂ ਕਰਨੀਆਂ ਘਟੀਆ ਹਰਕਤਾਂ ਬੰਦ ਕਰਨ। ਅਤੇ ਸਾਨੂੰ ਤਾਂ ਲੋੜ ਹੀ ਨਹੀਂ ਜੰਗ ਦੀ, ਸਾਡਾ ਤਾਂ ਦੇਸ਼ ਤਰੱਕੀ 'ਚ ਜਾ ਰਿਹਾ, ਅਸੀਂ ਤਾਂ ਤਰੱਕੀ ਕਰਨਾ ਚਾਹੁੰਦੇ ਹਾਂ।
ਬਿਲਕੁਲ
ਤੁਸੀਂ ਦੇਖੋ ਨਾ ਅੱਜ ਹਿੰਦੁਸਤਾਨ ਕਿੱਥੇ ਚਲਾ ਗਿਆ। ਅਸੀਂ ਤਾਂ ਇਹ ਚੀਜ਼ ਦੇ ਹੱਕ 'ਚ ਨਹੀਂ, ਪਰ ਹੁਣ ਤੋਂ ਬਾਰ-ਬਾਰ ਕੋਈ ਤੁਹਾਡੇ ਨਾਲ ਪੰਗਾ ਲੈ ਰਿਹਾ। ਤੁਸੀਂ ਦੇਖੋ ਨਾ ਹੁਣ ਜਿਹੜੇ 27 ਲੋਕ ਮਾਰੇ ਗਏ ਸੀ ਅੱਜ ਤੋਂ 15 ਦਿਨ ਪਹਿਲਾਂ, ਤੁਸੀਂ ਉਦੋਂ ਹਾਲਾਤ ਦੇਖੋ, ਖੂਨ ਖੋਲਦਾ ਸੀ।
ਬਿਲਕੁਲ।
ਤੁਹਾਡੇ ਛੋਟੇ ਛੋਟੇ ਬੱਚੇ ਵਿਆਹੇ ਗਏ ਨੇ, ਹਜੇ ਕਿਸੇ ਦੇ ਵਿਆਹ ਨੂੰ 15 ਦਿਨ ਹੋਏ ਆ, ਉਹ ਉੱਥੇ ਹਨੀਮੂਨ 'ਤੇ ਗਏ ਹੋਏ ਨੇ, ਘੁੰਮ ਰਹੇ ਨੇ ਹੈਂ ਪਰਿਵਾਰ ਦੇ ਨਾਲ, ਉਹ ਉੱਥੇ ਦੇਖੋ ਉਹਨਾਂ ਨੂੰ ਮਾਰਤਾ, ਨਜਾਇਜ਼ ਕਰਤੀ। ਉਸ ਪਰਿਵਾਰਾਂ 'ਤੇ ਕੀ ਬੀਤਦੀ ਹੋਊਗੀ? ਗਏ ਤਾਂ ਸਾਡੇ ਹੀ ਭੈਣ ਭਰਾ ਨਾ, ਚਾਹੇ ਉਹ ਕਿਸੇ ਧਰਮ ਨਾਲ ਬਿਲੋਂਗ ਕਰਦੇ ਹੋਣ, ਕੋਈ ਹਿੰਦੂ ਹੋਵੇ, ਕੋਈ ਸਿੱਖ ਹੋਵੇ, ਕੋਈ ਮੁਸਲਮ, ਕੋਈ ਹੋਵੇ, ਜਿਹੜਾ ਇੱਥੇ ਰਹਿ ਰਿਹਾ ਹਿੰਦੁਸਤਾਨ 'ਚ ਉਹ ਹਿੰਦੁਸਤਾਨੀ ਹੈ, ਹੈ ਨਾ।
ਬਿਲਕੁਲ।
ਉਹ ਧਰਮ ਅਸੀਂ ਜਾਤਾਂ ਪਾਤਾਂ ਦੇ ਵਿੱਚ ਤਾਂ ਸਿੱਖ ਕੌਮ ਵੈਸੇ ਨਹੀਂ ਪੈਂਦੀ।
ਕਿਸੇ ਵੀ ਧਰਮ ਦਾ ਹੋਵੇ। ਬਿਲਕੁਲ।
ਸਾਨੂੰ ਬੜਾ ਦੁੱਖ ਸੀ ਉਹ ਜਿਹੜੇ 27 ਲੋਕ ਮਾਰੇ ਗਏ, ਨਿਹੱਥੇ ਮਾਰੇ ਗਏ, ਬੇਕਸੂਰ ਮਾਰੇ ਗਏ, ਉਹਨਾਂ ਦਾ ਕਸੂਰ ਕੀ ਸੀ? ਅਤੇ ਜੇ ਪਾਕਿਸਤਾਨ ਨੂੰ ਕੋਈ ਦੁੱਖ ਤਕਲੀਫ ਆ ਤਾਂ ਇੱਥੇ ਕਿਤੇ ਟਾਈਮ ਬੰਨ੍ਹ ਕੇ ਅਤੇ ਆਪਦਾ ਕਰ ਲੈਣ ਰਾਂਝਾ ਰਾਜੀ ਜੋ ਹੁੰਦਾ ਫਿਰ ਦੇਖੀ ਜਾਊਗੀ। ਹੁਣ ਰਾਤ ਦੇਖਿਆ ਹੀ ਹੈ ਨਾ, ਹੁਣ ਕੋਈ ਪੈਰਾਂ ਪਰ ਹੁਣ ਕੋਈ ਭੱਜਦੇ ਫਿਰਦੇ।
ਨਾ।
ਇਸ ਕਰਕੇ ਜੰਗ ਵਰਗਾ ਸ਼ਬਦ ਮਾੜਾ, ਅਸੀਂ ਨਹੀਂ ਚਾਹੁੰਦੇ ਇਹ ਲੱਗੇ।
ਇਹ ਰੁਕਣਾ ਚਾਹੀਦਾ।
ਜਿੱਦਾਂ ਇਸ ਮਾਹੌਲ ਬਣਿਆ ਪਿਆ ਕੱਲ੍ਹ ਦਾ, ਉਹਦੇ ਵਿੱਚ ਕੀ ਹੈ, ਕੁਛ ਦੁਕਾਨਦਾਰ, ਆਪਾਂ ਸਾਰੇ ਨਹੀਂ ਕਹਿੰਦੇ, ਕੁਛ ਚੰਦ ਦੁਕਾਨਦਾਰ ਇਹੋ ਜਿਹੇ ਹੁੰਦੇ ਜਿਹੜੇ ਕਿ ਇਹੋ ਜਿਹੇ ਮੌਕੇ ਦਾ ਨਜਾਇਜ਼ ਫਾਇਦਾ ਉਠਾਉਂਦੇ ਆ, ਜਿੱਦਾਂ ਕਿ ਉਹ ਕਾਲਾ ਬਜ਼ਾਰੀ ਕਰਨ ਦੀ ਸੋਚਦੇ ਆ ਔਰ ਜਿਹੜੇ ਚੀਜ਼ਾਂ ਦੇ ਭਾਅ ਆ ਅਸਮਾਨਾਂ ਨੂੰ ਚੜ੍ਹਾ ਦਿੰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਦੋਂ ਇੱਦਾਂ ਦਾ ਸਮਾਂ ਆਉਂਦਾ ਜਾਂ ਪਿੱਛੇ ਲੋਕਡਾਊਨ ਵੀ ਆਇਆ ਸੀ, ਜਿਹੜੇ ਤਾਂ ਲੋਕ ਸੇਵਾ ਕਰਦੇ ਨੇ, ਲੋਕਾਂ ਦਾ ਸਾਥ ਦਿੰਦੇ ਨੇ, ਚੰਗੀ ਸੋਚ ਵਾਲੇ ਹੁੰਦੇ ਨੇ, ਲੋਕ ਉਹਨਾਂ ਨੂੰ ਯਾਦ ਕਰਦੇ ਨੇ, ਉਹਨਾਂ ਦੀ ਇੱਜ਼ਤ ਕਰਦੇ ਨੇ, ਉਹਨਾਂ ਨੂੰ ਸਲਾਹੁੰਦੇ ਨੇ। ਔਰ ਦੂਜਾ ਪਹਿਲੂ ਦੇਖੀਏ ਤਾਂ ਵਿੱਚ ਚੋਰ ਡਾਕੂ ਵੀ ਰਲੇ ਹੁੰਦੇ ਨੇ। ਚੋਰਾਂ ਦਾ ਕੰਮ ਕੀ ਹੁੰਦਾ? ਲੋਕਾਂ ਨੂੰ ਗੁੰਮਰਾਹ ਕਰਨਾ, ਜੰਗ ਲੱਗ ਜਾਣੀ ਜੀ, ਤੁਹਾਨੂੰ ਕੁਛ ਰਾਸ਼ਨ ਨਹੀਂ ਮਿਲੂ, ਤੁਹਾਨੂੰ ਆਟਾ ਦਾਲ ਨਹੀਂ ਮਿਲੂ। ਕੁਛ ਇੱਦਾਂ ਦੀ ਚੀਜ਼ ਨਹੀਂ ਹੈਗੀ। ਸ਼ਾਂਤਮਈ ਤਰੀਕੇ ਨਾਲ ਰਹੋ। ਦੇਸ਼ ਬਹੁਤ ਡਿਵੈਲਪ ਹੋ ਚੁੱਕਿਆ, ਪੰਜਾਬ ਬੜਾ ਡਿਵੈਲਪ ਆ, ਸਾਡੇ ਕੋਲ ਹਰ ਤਰ੍ਹਾਂ ਦੀਆਂ ਸੁਵਿਧਾ ਨੇ, ਸਹੂਲਤਾਂ ਨੇ ਸਰਕਾਰਾਂ ਕੋਲ। ਕਿਸੇ ਤਰ੍ਹਾਂ ਦਾ ਇੱਦਾਂ ਦਾ ਕੋਈ ਟੈਨਸ਼ਨ ਨਹੀਂ। ਜੇ ਕੋਈ ਦੁਕਾਨਦਾਰ ਜਾਂ ਕੋਈ ਲੋਕ ਤੁਹਾਨੂੰ ਗੁੰਮਰਾਹ ਕਰਦੇ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਹ ਸਮਾਂ ਬਹੁਤ ਸਥਿਤੀ ਗਲਤ ਚੱਲ ਰਹੀ ਹੈ ਇਸ ਟਾਈਮ, ਤੁਹਾਨੂੰ ਚਾਹੀਦਾ ਨਹੀਂ ਇਹ ਸਮਾਂ ਇੱਕ ਦੂਜੇ ਦੇ ਨਾਲ ਰਲ ਕੇ ਚੱਲਣ ਦਾ, ਸਾਥ ਦੇਣ ਦਾ। ਔਰ ਉੱਦਾਂ ਵੀ ਤੁਹਾਨੂੰ ਕਿਤੇ ਲੱਗਦਾ ਕਿ ਇਹਦੀ ਲੋੜ ਆ ਜਾਂ ਕਿ ਇਹਨੂੰ ਥੋੜ੍ਹੀ ਜ਼ਰੂਰਤ ਆ, ਤਾਂ ਤੁਹਾਨੂੰ ਉਹਦੀ ਪੂਰੀ ਕਰਨੀ ਚਾਹੀਦੀ ਹੈ। ਮੈਂ ਤਾਂ ਇਹ ਸੋਚ ਰੱਖਦਾ। ਔਰ ਦੂਜੀ ਤੁਸੀਂ ਦੇਖ ਲਓ, ਹਰ ਦੇਸ਼ ਦੇ ਵਿੱਚ, ਹਰ ਥਾਂ 'ਤੇ, ਹਰ ਧਰਮ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਆ ਅਤੇ ਮਾੜੇ ਵੀ ਹੁੰਦੇ ਆ।
ਬਿਲਕੁਲ ਬਿਲਕੁਲ। ਵੇਖੋ ਜਿੱਦਾਂ ਪਿਛਲੇ ਦਿਨੀ ਲੋਕਡਾਊਨ ਹੋਇਆ ਸੀ, ਕੁਛ ਤਾਂ ਦੁਕਾਨਦਾਰਾਂ ਨੇ ਲੁੱਟ ਮਚਾਈ ਸੀ ਔਰ ਸਾਡੇ ਬਹੁਤ ਸਾਰੇ ਸਮਾਜ ਸੇਵੀ ਜਿਹੜੇ ਇਹ ਲੋਕਾਂ ਦੇ ਘਰ ਘਰ ਰਾਸ਼ਨ ਪਹੁੰਚਾ ਰਹੇ ਸੀ।
ਮਾੜੇ ਨੇ ਮਾੜੇ ਕਰਮ ਕਰਨੇ ਆ। ਹਾਂ,
ਵੇਖੋ ਕਿੱਡੀ ਵੱਡੀ ਗੱਲ ਆ, ਇੱਕ ਪਾਸੇ ਤਾਂ ਇੱਕ ਲੋਕ ਜਿਹੜੇ ਉਹ ਸੇਵਾ ਕਰਨ ਡਏ ਅਤੇ ਦੂਜੇ ਪਾਸੇ ਜਿਹੜੇ ਉਹ ਉਹਦਾ ਨਜਾਇਜ਼ ਫਾਇਦਾ ਉਠਾਉਣ ਡਏ।
ਦੇਖੋ, ਉਹਦੇ ਵਿੱਚ ਬੜਾ ਕੁਛ ਹੋਇਆ ਉਦੋਂ ਲੋਕਡਾਊਨ ਦੌਰਾਨ, ਬੜੇ ਲੋਕਾਂ ਸੇਵਾ ਵੀ ਕੀਤੀ, ਕਈਆਂ ਕਾਲਾ ਬਜ਼ਾਰੀ ਵੀ ਚਲਾਈ, ਕਈ ਅਫਸਰ ਵੀ ਮਾੜੇ ਸੀ, ਕਈ ਚੰਗੇ ਵੀ ਸੀ, ਹੈ ਨਾ। ਔਰ ਇਹ ਜਿਹੜਾ ਮੁੱਦਾ ਉਹਦੇ ਤੋਂ ਬਹੁਤ ਹੀ ਅਲੱਗ ਟਾਈਪ ਮੁੱਦਾ ਚੱਲ ਰਿਹਾ। ਇਹਦੇ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਕਿ ਤੁਹਾਡੇ ਕੋਲ ਰਾਸ਼ਨ ਨਹੀਂ, ਇੱਦਾਂ ਦਾ ਕੋਈ ਹਜੇ ਸਥਿਤੀ ਨਹੀਂ ਹੈਗੀ, ਹੈ ਨਾ।
ਹਾਂ, ਨਹੀਂ, ਹੁਣ ਤਾਂ ਇਹੋ ਜਿਹੀ ਸਥਿਤੀ ਹੈ ਨਹੀਂ।
ਤੁਹਾਨੂੰ ਕੋਈ ਇੱਦਾਂ ਦਾ ਕੋਈ ਡਰਨ ਦੀ ਲੋੜ ਨਹੀਂ ਲੋਕਾਂ ਨੂੰ। ਇਹ ਵੀ ਲੋਕ ਬਿਨਾਂ ਵਜ੍ਹਾ ਤੋਂ, ਜਦੋਂ ਕੋਈ ਇੱਦਾਂ ਦੀ ਚੀਜ਼ ਹੁੰਦੀ ਆ, ਸਰਕਾਰ ਪਹਿਲਾਂ ਤੁਹਾਨੂੰ ਹਦਾਇਤਾਂ ਜਾਰੀ ਕਰ ਦਿੰਦੀ ਆ। ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਇੱਦਾਂ ਇੱਕ ਤਾਂ ਸੋਸ਼ਲ ਨੈਟਵਰਕ ਦਾ ਲੋਕਾਂ ਨੂੰ ਚਾਹੀਦਾ ਇਹਦਾ ਨਜਾਇਜ਼ ਫਾਇਦਾ ਨਹੀਂ ਚੁੱਕਣਾ ਚਾਹੀਦਾ। ਇਹਦੇ 'ਤੇ ਪੋਜ਼ੀਟਿਵ ਚੀਜ਼ਾਂ ਪਾਇਆ ਕਰੋ, ਨੈਗੇਟਿਵਿਟੀ ਨਾ ਪਾਇਆ ਕਰੋ। ਜੇ ਕੁਛ ਲੋਕ ਪਾਉਂਦੇ ਆ ਤਾਂ ਲੋਕਾਂ ਨੂੰ ਚਾਹੀਦਾ ਉਹਨਾਂ ਨੂੰ ਦੇਖਣਾ ਨਹੀਂ ਚਾਹੀਦਾ, ਪੋਜ਼ੀਟਿਵ ਚੀਜ਼ਾਂ ਦੇਖਿਆ ਕਰੋ, ਚੰਗਾ ਦੇਖਿਆ ਕਰੋ ਇਹਦੇ 'ਤੇ।
ਠੀਕ ਹੈ, ਧੰਨਵਾਦ ਜੀ। ਇਹ ਸਨ Paras Jandiala ਜੀ, ਜਿਹੜੇ ਕਿ ਸਾਡੇ ਜੰਡਿਆਲਾ ਗੁਰੂ ਦੇ ਉੱਘੇ ਸਮਾਜ ਸੇਵੀ ਆ ਔਰ ਬੜਾ ਵਧੀਆ ਇਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਨੇ ਜੋ ਵੀ ਗੱਲਾਂ ਬਾਤਾਂ ਕੀਤੀਆਂ ਕਿ ਜਿਹੜਾ ਜੰਗ ਆ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਜੰਗ ਦਾ ਨਾਂ ਹੀ ਮਾੜਾ ਵਾ, ਜੰਗ ਲੱਗ ਜਾਣੀ, ਜੰਗ ਦਾ ਨਾਂ ਲੈਣਾ ਤਾਂ ਸੌਖਾ ਵਾ, ਪਰ ਜਦੋਂ ਜੰਗ ਨੂੰ ਝੱਲਣਾ ਪੈਂਦਾ ਨਾ ਆਪਣੇ ਸਰੀਰ ਦੇ ਉੱਤੇ, ਉਦੋਂ ਪਤਾ ਲੱਗਦਾ ਕਿ ਜੰਗ ਕੀ ਹੁੰਦੀ ਆ। ਇਸ ਕਰਕੇ ਚਲੋ ਦੋਵੇਂ ਦੇਸ਼ ਬੈਠ ਕੇ ਮਿਲ ਬੈਠ ਕੇ ਮਸਲਾ ਹੱਲ ਕਰ ਲੈਣ, ਉਹਦੇ ਨਾਲ ਦੀ ਰੀਸ ਨਹੀਂ ਗੀ। ਔਰ ਬਾਕੀ ਜੇਕਰ ਜੋ ਸਾਡੇ ਇੰਡੀਅਨ ਆਰਮੀ ਨੇ ਕੀਤਾ, ਸਾਡੇ ਦੇਸ਼ ਨੇ ਕੀਤਾ, ਉਹ ਅੱਤਵਾਦੀਆਂ ਦੇ ਖਿਲਾਫ ਕੀਤਾ ਵਾ, ਨਾ ਕਿ ਪਾਕਿਸਤਾਨ ਦੇ ਖਿਲਾਫ ਕੀਤਾ ਵਾ। ਇਸ ਲਈ ਪਾਕਿਸਤਾਨ ਨੂੰ ਵੀ ਸੰਜਮ ਤੋਂ ਕੰਮ ਲੈਣਾ ਚਾਹੀਦਾ ਵਾ ਔਰ ਜੋ ਵੀ ਸਹੀ ਗੱਲ ਆ ਉਸ ਗੱਲ 'ਤੇ ਉਹਨੂੰ ਰਹਿਣਾ ਚਾਹੀਦਾ ਵਾ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ ਦਾ ਸਮਰ ਨਿਊਜ਼।